ਹਾਂਜੀ, ਕੀ ਹਾਲ ਚਾਲ ਜੇ ਦੋਸਤੋ? ਉਮੀਦ ਕਰਦਾ ਜੀ ਸਾਰੇ ਠੀਕ ਠਾਕ ਹੋਵੋਗੇ। ਤੇ ਮੇਰੀ ਸਪੀਕਿੰਗ ਥੋੜ੍ਹੀ ਜਿਹੀ, ਜਾਣੀ ਦੀ ਕਹਿਣ ਦਾ ਭਾਵ ਆ ਬੋਲਣ ਦੀ ਸ਼ਕਤੀ ਥੋੜ੍ਹੀ ਜਿਹੀ ਹੌਲੀ ਆ, ਕਿਉਂਕਿ ਆਪਾਂ ਕਦੇ ਚਲੋ ਇੱਦਾਂ ਬੋਲ ਕੇ ਵੀਡੀਓ ਜੀ ਮੈਂ ਨਹੀਂ ਬਣਾਈ, ਥੋੜ੍ਹੀਆਂ ਬਣਾਈਆਂ, ਬਾਹਲੀਆਂ ਨਹੀਂ ਬਣਾਈਆਂ ਗਈਆਂ। ਅਤੇ ਮੈਂ ਕਿਹਾ ਚਲੋ ਆਡੀਓ ਦੇ ਰਾਹੀਂ ਮੈਂ ਤੁਹਾਨੂੰ ਸਮਝਾ ਦਿੰਦਾ ਵਾਂ। ਉਵੇਂ ਮੈਂ ਆਹ ਜਿਹੜੀ ਵੀਡੀਓ ਬਣਾਈ ਉਦੋਂ ਮੈਂ ਨਹੀਂ ਬੋਲਿਆ, ਇਹ ਮੈਂ ਬਾਅਦ ਦੇ ਵਿੱਚ ਰਿਕਾਰਡ ਕਰ ਰਿਹਾ ਇਹ ਗੱਲ। ਅਤੇ ਹੁਣ ਮੈਂ ਤੁਹਾਨੂੰ ਦੱਸ ਦਿੰਦਾ ਵੀ ਮੈਂ ਵੀ ਜਿਹੜੀ ਆਹ ਵੀਡੀਓ ਬਣਾਈ ਆ, ਇਹਦੇ ਵਿੱਚ ਮੈਂ ਪਹਿਲਾਂ ਤਾਂ ਤੁਹਾਨੂੰ ਮੈਂ ਪਿੰਡ ਦਾ ਨਜ਼ਾਰਾ ਦਿਖਾ ਰਿਹਾ ਵਾਂ ਵੀ ਕਿੰਨਾ ਸੋਹਣਾ ਪਿੰਡ ਆ, ਪਿੰਡ ਦੇ ਵਿੱਚ ਦਰੱਖਤ ਕਿੰਨੇ ਲੱਗੇ ਹੋਏ ਆ ਅਤੇ ਪਿੰਡ ਦੇ ਵਿੱਚ ਜਿਹੜੇ ਘਰ ਬਣੇ, ਘਰਾਂ ਦੀ ਖੂਬਸੂਰਤੀ, ਪਿੰਡ ਦੇ ਵਿੱਚ ਜਿਹੜੇ ਆ। ਪਹਿਲਾਂ ਤਾਂ ਤੁਸੀਂ ਇੱਧਰ ਦੇਖ ਲਓ, ਬਾਕੀ ਦੀ ਗੱਲ ਤੁਹਾਨੂੰ ਮੈਂ ਬਾਅਦ 'ਚ ਦੱਸਦਾ। ਪਹਿਲਾਂ ਤੁਸੀਂ ਆਹ ਘਰ ਦੇਖ ਲਓ, ਘਰ ਦੇ ਡੈਕੋਰੇਸ਼ਨ ਵਗੈਰਾ ਚੈੱਕ ਕਰ ਲਓ ਸਾਰੀ ਟੋਟਲੀ। ਘਰ ਬਹੁਤ ਸੋਹਣਾ ਬਣਿਆ ਹੋਇਆ, ਪੁਰਾਣਾ ਜਾਣੀ ਦੀ ਕਾਫੀ ਘਰ ਹੈਗਾ, ਉਹਨੂੰ ਨਵਾਂ ਪੇਂਟ ਹੋਇਆ ਵਾ ਸਾਰਾ ਅਤੇ ਘਰ ਬਹੁਤ ਜ਼ਿਆਦਾ ਸੋਹਣਾ ਵਾ। ਅਤੇ ਕਹਿੰਦੇ ਹੁੰਦੇ ਬਾਕੀ ਓਲਡ is gold. ਅਤੇ ਹੁਣ ਤੁਹਾਨੂੰ ਮੈਂ ਲੈ ਕੇ ਚੱਲਦਾ ਉਸ ਜਗ੍ਹਾ ਦੇ ਉੱਤੇ ਜਿੱਥੇ ਮੋਰ ਰਹਿੰਦੇ ਆ। ਮੈਂ ਤੁਹਾਨੂੰ ਵੀਡੀਓ ਪਾਈ ਸੀ ਨਾ, ਮੈਂ ਇੱਕ ਅਪਲੋਡ ਕੀਤੀ ਸੀ ਸ਼ੋਰਟ ਵੀਡੀਓ, ਅਤੇ ਤੁਸੀਂ ਦੇਖੀ ਆ ਸਾਰਿਆਂ ਨੇ, ਜਿਹਨੇ ਨਹੀਂ ਦੇਖੀ ਜਾ ਕੇ ਦੇਖੋ, ਸ਼ੋਰਟ ਵੀਡੀਓ ਪਾਈ ਹੋਈ ਆ ਮੋਰ ਵਾਲੀ, ਚੈੱਕ ਕਰ ਲਿਓ ਤੁਸੀਂ ਆਹ ਵਾਲੀ ਵੀਡੀਓ ਦੇਖਣ ਦੇ ਬਾਅਦ। ਅਤੇ ਬਾਕੀ ਉਸ ਦਿਨ ਮੌਸਮ ਸਹੀ ਸੀਗਾ, ਕਾਫੀ ਵਧੀਆ ਸੀਗਾ ਮੌਸਮ, ਠੰਡਾ ਸੀਗਾ। ਅਤੇ ਨਾਲ ਦੀ ਨਾਲ ਮੈਂ ਤੁਹਾਨੂੰ ਹੁਣ ਪਿੰਡ ਦੀਆਂ ਗਲੀਆਂ ਦਿਖਾਉਂਦਾ। ਗਲੀਆਂ ਦੇ ਵਿੱਚ ਇਤਿਹਾਸ ਬਾਰੇ ਦੱਸਿਆ ਗਿਆ, ਆਪਣੇ ਬਾਰੇ ਜਾਣੂ ਕਰਵਾਇਆ ਗਿਆ ਵਾ ਵੀ ਇਤਿਹਾਸ ਵਿੱਚ ਕੀ ਕੁਝ ਹੋਇਆ ਵਾ। ਇਕੱਲੀ ਇਕੱਲੀ ਚੀਜ਼ ਬਾਰੇ ਉਹਨਾਂ ਨੇ ਤਸਵੀਰ ਬਣਾ ਕੇ ਤਸਵੀਰ ਦੇ ਨਾਲ ਲਿਖਤੀ ਰੂਪ 'ਚ ਦੱਸਿਆ। ਅਤੇ ਹੁਣ ਪਿੰਡ ਦੀ ਛੱਤ ਦੇ ਵਿੱਚ ਆ ਗਏ ਹਾਂ, ਸੱਥ ਦੇ ਵਿੱਚ ਆ ਗਏ ਹਾਂ, ਸੋਰੀ। ਸੱਥ ਦੀ ਜਿਹੜੀ ਸਫਾਈ ਆ ਉਹ ਵੀ ਕਾਫੀ ਜ਼ਿਆਦਾ ਵਧੀਆ ਤਰੀਕੇ ਨਾਲ ਕੀਤੀ ਜਾਂਦੀ ਆ। ਅਤੇ ਤਸਵੀਰਾਂ ਵਗੈਰਾ ਤਾਂ ਤੁਹਾਨੂੰ ਮੈਂ ਦੱਸ ਹੀ ਦਿੱਤਾ ਵੀ ਇਤਿਹਾਸ ਬਾਰੇ ਜਾਣੂ ਕਰਵਾਇਆ ਗਿਆ। ਹਰ ਜਗ੍ਹਾ ਦੇ ਉੱਤੇ ਤੁਹਾਨੂੰ ਇਤਿਹਾਸਕ ਤਸਵੀਰਾਂ ਮਿਲਣਗੀਆਂ। ਅਤੇ ਉਸ ਤੋਂ ਬਾਅਦ ਮੈਂ ਦੇਖਿਆ ਵੀ ਮੋਰ ਅਜੇ ਉੱਥੇ ਹੀ ਬੈਠਾ ਵਾ, ਕਿਉਂਕਿ ਗਰਮੀ ਕਾਫੀ ਜ਼ਿਆਦਾ ਅਤੇ ਇਹਦੀ ਜਿਹੜੀ ਬੋਹੜ ਦੀ ਛਾਂ ਵਾ, ਤੁਹਾਨੂੰ ਪਤਾ ਵੀ ਠੰਡੀ ਹੁੰਦੀ ਆ, ਛਾਂ ਦੇ ਵਿੱਚ ਇਹ ਜਾਣੀ ਲੁਕਿਆ ਬੈਠਾ।